ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸਾਰੇ ਜਿੱਥੇ ਪ੍ਰੋਗਰਾਮ ਉਲੀਕਿਆ, ਉੱਥੇ ਵਿਸ਼ੇਸ਼ ਤੌਰ ਤੇ ਫਤਿਹਗੜ੍ਹ ਸਾਹਿਬ ਵਾਸਤੇ ਵਧੀਆ ਪ੍ਰੋਗਰਾਮ ਬਣਾਇਆ ਤੇ ਮੈਂ ਤੇ ਮੇਰੇ ਇਲਾਕੇ ਦੇ ਲੋਕ ਬੜੇ ਖੁਸ਼ ਹੈ। ਮਾਰਕੀਟ ਕਮੇਟੀ ਸਰਹੰਦ ਵੱਲੋਂ ਤੇ ਮਾਰਕੀਟ ਕਮੇਟੀ ਚਨਾਰਥਲ ਵੱਲੋਂ ਇਹ ਰਿਕਮੈਂਡੇਸ਼ਨ ਭੇਜੀਆਂ ਗਈਆਂ ਸੀ, ਉਹ ਜਿਹੜੀਆਂ ਵਧੀਆ ਢੰਗ ਦੇ ਨਾਲ ਸਰਕਾਰ ਨੇ ਮੰਨੀਆਂ ਨੇ ਤੇ ਪੈਸਾ ਜਿਹੜਾ ਉਹਦੀ ਪ੍ਰਸ਼ਾਸਕੀ ਪ੍ਰਵਾਨਗੀ ਦਿੱਤੀ ਹੈ। ਨਾਲ ਦੀ ਨਾਲ ਹੀ 80% ਪੈਸਾ ਜਿਹੜਾ ਪ੍ਰਸ਼ਾਸਕੀ ਪ੍ਰਵਾਨਗੀ ਦੇ ਨਾਲ ਜਿਹੜਾ ਸਰਕਾਰ ਨੇ ਜਾਰੀ ਕਰ ਦਿੱਤਾ ਹੈ।
ਇਹਦੇ ਨਾਲ ਸੜਕਾਂ ਕਦੋਂ ਤੱਕ ਬਣਨ ਦੀ ਉਮੀਦ ਹੈ, ਕਿਉਂਕਿ ਸਰਕਾਰ ਦਾ ਸਿਰਫ 2 ਹੀ ਸਾਲ ਹੋਏ?
ਦੀਪਕ ਜੀ, 2 ਹੀ ਸਾਲ ਨਾ ਕਹੋ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਲੋਕ ਸਾਡੇ ਕੋਈ ਐਸਾ ਪ੍ਰੋਗਰਾਮ ਕਰਨਗੇ। ਲੋਕ ਸਾਡੇ ਨਾਲੇ ਰਹਿਣਗੇ। ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਸੰਨ ਇਸ ਦੇ ਵਿੱਚ ਹੀ, ਦਸੰਬਰ 2025 ਜਾਂ ਵੱਧ ਤੋਂ ਵੱਧ ਸਟਾਰਟਿੰਗ 2026 ਦੇ ਵਿੱਚ ਅਸੀਂ ਇਹ ਸਾਰਾ ਕੰਮ ਜਿਹੜਾ ਉਹ ਕੰਪਲੀਟ ਕਰਾਂਗੇ। ਸਾਰੀਆਂ ਸੜਕਾਂ ਬਣਾ ਕੇ ਲੋਕਾਂ ਨੂੰ ਦੇ ਦਿਆਂਗੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਪੰਜਾਬ ਸਰਕਾਰ ਨੇ ਸਾਰੇ ਪੰਜਾਬ ਦੇ ਵਿੱਚ ਵਿਕਾਸ ਦਾ ਜਿਹੜਾ ਹੈ ਬਹੁਤ ਜ਼ੋਰ ਸ਼ੋਰ ਦੇ ਨਾਲ ਪ੍ਰੋਗਰਾਮ ਉਲੀਕਿਆ, ਜਿਹਦੇ ਵਿੱਚ ਪੰਜਾਬ ਦੀਆਂ ਸੜਕਾਂ ਜਿਹੜੀਆਂ ਨੇ, ਪੇਂਡੂ ਲਿੰਕ ਸੜਕਾਂ, ਉਹ ਬੜੀਆਂ ਅਤੀ ਜ਼ਰੂਰੀ ਨੇ। ਉਹਨਾਂ ਸੜਕਾਂ ਦੇ ਵਿੱਚ ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਹਲਕਿਆਂ ਦੇ ਵਿੱਚ ਹੋਇਆ, ਉੱਥੇ ਮੇਰੇ ਹਲਕੇ ਫਤਿਹਗੜ੍ਹ ਸਾਹਿਬ ਦੇ ਵਾਸਤੇ ਵੀ ਪੰਜਾਬ ਸਰਕਾਰ ਨੇ ਪੰਜਾਬ ਮੰਡੀ ਬੋਰਡ ਦੇ ਵੱਲੋਂ ਜਿਹੜਾ ਹੈ ਉਹ ਰਿਪੇਅਰ ਵਾਸਤੇ ਰਕਮ ਜਾਰੀ ਕੀਤੀ ਹੈ, ਜੋ ਲਗਭਗ 445.68 ਕਰੋੜ ਰੁਪਏ ਬਣਦੀ ਹੈ। 44 ਸੜਕਾਂ ਨੇ ਮੇਰੇ ਇਸ ਹਲਕੇ ਦੀਆਂ ਤੇ 44 ਸੜਕਾਂ ਦੇ ਉੱਤੇ ਜਿਹੜਾ ਪੈਸਾ ਖਰਚ ਕੀਤਾ ਜਾਣਾ ਹੈ, ਉਹ ਸਾਰਾ ਜਿੰਨੀ ਜਿੰਨੀ ਜਿੱਥੇ ਕਿਤੇ ਲੋੜ ਹੈ, ਉਸ ਢੰਗ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਬਣਾਉਣ ਦਾ ਪ੍ਰੋਗਰਾਮ ਉਲੀਕਿਆ ਗਿਆ। ਇਹਦੇ ਵਿੱਚ ਜਿਹੜੀ ਅੱਜ ਦੀ ਵਿਸ਼ੇਸ਼ ਦੱਸਣ ਵਾਲੀ ਗੱਲ ਇਹ ਹੈ ਕਿ ਕਿਸੇ ਵੀ ਸਰਕਾਰ ਨੇ ਪਹਿਲਾਂ ਕਦੇ ਨਹੀਂ ਕੀਤਾ, ਲੇਕਿਨ ਸਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਪ੍ਰੋਗਰਾਮ ਬਣਾਇਆ ਕਿ ਜਿਹੜਾ ਇਹ ਠੇਕੇਦਾਰ ਜਾਂ ਮਹਿਕਮਾ ਇਹ ਸੜਕ ਬਣਾਊਗਾ, 5 ਸਾਲ ਉਹਦੀ ਮੇਨਟੇਨੈਂਸ ਜਿਹੜੀ ਹੈ ਉਹ ਵੀ ਉਹੀ ਕਰੂਗਾ। 5 ਸਾਲ ਉਹਦੀ ਸਾਂਭ ਸੰਭਾਲ, ਉਹਦੀ ਦੇਖ ਰੇਖ, ਜੇ ਉਹ ਕਿਤੋਂ ਟੁੱਟਦੀ ਭੱਜਦੀ ਹੈ ਤਾਂ ਉਹਨੂੰ ਦੁਬਾਰਾ ਬਣਾਉਣਾ, ਉਹ ਉਸੇ ਦੀ ਉਹ ਜ਼ਿੰਮੇਵਾਰੀ ਹੋਊਗੀ, ਉਸ ਏਜੰਸੀ ਦੀ, ਜਿਹੜੀ ਏਜੰਸੀ ਇਹਨੂੰ ਬਣਾ ਰਹੀ ਹੋਊਗੀ।